ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕੇ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ। ਇਸ ਘਰੋਂ ਮੇਰੀ ਦੂਜੀ ਵੀਡੀਓ ਆ ਜੀ। ਅੱਜ ਦੋ ਐਨੀਮਲ ਸੇਲ ਆ, ਇੱਕ ਤੋਕੜ ਗੱਭਣ ਆ, ਇੱਕ ਗੱਭਣ ਜਰਸੀ ਬਹੁਤ ਸੋਹਣੀ ਕਾਲੇ ਰੰਗ ਦੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਪਿੰਦੇ, ਕੀ ਹਾਲ ਚਾਲ ਆ ਜੀ?
ਨਾਮ ਤੇ ਐਡਰੈਸ ਦਾ।
ਠੀਕ ਠਾਕ ਹੋ?
ਵਧੀਆ ਜੀ, ਵਧੀਆ ਜੀ, ਵਧੀਆ, ਤੁਸੀਂ ਦੱਸੋ।
ਨਾਮ ਹਰਪ੍ਰੀਤ ਹੈ ਬਾਈ, ਐਡਰੈਸ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਆਪਾਂ ਨੂੰ ਜੈਤੋ ਪੈਂਦੀ ਆ, ਬਰਗਾੜੀ ਤੋਂ ਪੰਜ ਕਿਲੋਮੀਟਰ ਸਾਈਡ ਤੇ।
ਹਾਂਜੀ, ਠੀਕ ਆ ਬਾਈ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਹਠ ਅੱਠ ਸੌ ਦੋ ਸਤਾਹਠ ਜ਼ੀਰੋ ਬਾਈ, ਇਹ ਕਾਲਿੰਗ ਨੰਬਰ ਹੈ।
ਠੀਕ ਆ ਜੀ।
WhatsApp number ਆਪਣਾ ਅਠਾਨਵੇਂ ਇੱਕ ਚਾਲੀ ਤਿਰਾਸੀ ਅੱਠ ਬਹੱਤਰ ਹੈ।
ਠੀਕ ਆ, ਜਿਹੜੀ ਬਾਈ ਆਪਾਂ ਤਿੰਨ ਨਗਾਂ ਦੀ ਵੀਡੀਓ ਪਾਈ ਸੀ ਪਹਿਲਾਂ, ਵਿਕ ਗਿਆ ਮਾਲ ਜੀ ਉਹ?
ਹਾਂ ਬਾਈ, ਉਹਦੇ ਵਿੱਚੋਂ ਦੋ ਨਗ ਮੱਝ ਤੇ ਜਰਸੀ ਵੈੜ ਸੇਲ ਕਰਤੇ।
ਠੀਕ ਹੈ,
ਇੱਕ ਆਪਣੇ ਕੋਲੇ ਸਾਹੀਵਾਲ ਦਾ ਕਰਾਸ ਵੈੜ ਸੀ, ਉਹ ਆਪਾਂ ਘਰੇ ਰੋਕਤੀ ਬਾਈ, ਦੁੱਧ ਤੇ ਲਾ।
ਰੱਖ ਲਈ।
ਹਾਂਜੀ, ਰੱਖ ਲਈ।
ਠੀਕ ਆ ਬਾਈ, ਤੇ ਅੱਜ ਦੋ ਐਨੀਮਲ, ਕਿੰਨੇ ਕੁ ਫੋਨ ਆ ਗਏ ਸੀਗੇ ਜੀ?
ਫੋਨ ਬਹੁਤ ਆ ਗਏ ਸੀ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜਰਸੀ ਤੋਂ ਹੀ ਅੱਜ ਸ਼ੁਰੂ ਕਰਦੇ ਆਂ। ਸੂਆ ਕਿੰਨਵਾਂ ਜੀ ਇਹ?
ਦੂਜਾ ਸੂਆ ਵੱਛੀ ਆ ਬਾਈ ਇਹ।
ਠੀਕ ਹੈ ਜੀ। ਰੀਜਨਲ ਪੰਜਾਬ ਵਾਲੀ।
ਮੂੰਹ ਆਪਾਂ ਪੱਟ ਕੇ ਨਹੀਂ ਦੇਖਿਆ।
ਠੀਕ ਹੈ ਜੀ।
ਹਾਂ, ਪੰਜਾਬ ਵਾਲੀ ਕਾਲੀ ਜਰਸੀ ਵੱਛੀ ਹੈ।
ਕਾਲੀ ਜਰਸੀ।
ਆਪਾਂ ਬਾਈ ਲਈ ਹੋਈ ਐ, ਆਪਣੇ ਘਰ ਦੀ ਨਹੀਂ, ਆਪਾਂ ਚੋਈ ਨਹੀਂ, ਆਪਾਂ ਅਗਲੇ ਦਾ ਦੁੱਧ ਨਹੀਂ ਪੁੱਛਿਆ ਵੀ ਅਗਲੇ ਨੇ ਕਿੰਨਾ ਚੋਇਆ।
ਠੀਕ ਹੈ। ਠੀਕ ਹੈ ਬਾਈ।
ਠੀਕ ਹੈ, ਆਪਾਂ ਆਪਦੀ ਸਮਝ ਨਾਲ ਲਈ ਆ, ਅਗਲੇ ਨੇ ਪੈਸੇ ਲਾਉਣੇ ਆ, ਆਪਦੀ ਸਮਝ ਨਾਲ ਵੱਛੀ ਖਰੀਦੇ।
ਠੀਕ ਹੈ ਜੀ।
ਆਪਣੇ ਮੁਤਾਬਕ ਇਹ ਦੁੱਧ ਸੋਲਾਂ ਸਤਾਰਾਂ ਕਿਲੋ ਵੱਛੀ ਖੁੱਲਾ ਪਾਊਗੀ, ਤੇ ਜੇ ਏਡੀ ਵੱਛੀ ਨੇ ਸੋਲਾਂ ਸਤਾਰਾਂ ਕਿਲੋ ਨਾ ਦਿੱਤਾ ਤੇ ਫਿਰ ਫਾਇਦਾ ਵੀ ਕੋਈ ਨਹੀਂ ਬਾਈ।
ਠੀਕ ਹੈ ਜੀ। ਸਹੀ ਗੱਲ ਆ। ਤਿਆਰੀ ਬਹੁਤ ਚੰਗੀ ਆ। ਦਿਨ ਕਿੰਨੇ ਲੈ ਜਾਊ ਬਾਈ ਹਜੇ?
ਬਾਈ ਦਿਨ ਇਹ ਵੱਧ ਤੋਂ ਵੱਧ ਤਿੰਨ ਕੱਟੂਗੀ।
ਠੀਕ ਹੈ ਜੀ।
ਸੂਪੇ ਮਹਾਰਾਜ ਦੀ, ਅੱਜ ਸੂਪੇ ਉਹ ਮਹਾਰਾਜ ਨੂੰ ਪਤਾ, ਕੱਟ ਜੇ ਚਾਰ ਵੀ ਕੱਟ ਜੇ ਤੇ ਕੱਟ ਜੇ, ਇੱਕ ਵੀ ਨਾ ਕੱਟੇ।
ਸਹੀ ਗੱਲ ਹੈ। ਸਹੀ ਗੱਲ ਹੈ ਜੀ। ਥਣਾਂ ਦੀ ਓਕੇ ਆ ਬਾਈ?
ਹਾਂਜੀ, ਥਣਾਂ ਦੀ ਬਾਈ ਜੀ ਬਿਲਕੁਲ ਆਪਣੀ ਗਾਰੰਟੀ ਹੋਊ, ਭੂਰ ਛਿੱਟੇ ਦੀ।
ਠੀਕ ਹੈ ਜੀ।
ਹਾਂ, ਉਹ ਆਪਣੀ ਗਾਰੰਟੀ ਹੋਊ।
ਤੋਰ ਕੇ ਦਿਖਾ ਦੀ ਵੀਰ। ਦੂਜਾ ਸੂਆ ਸੂੰਦੀ ਆ, ਡੇਟ ਮੁਤਾਬਕ ਤਿੰਨ ਤੋਂ ਚਾਰ ਦਿਨ ਪਏ ਆ। ਸੋਹਣੀ ਪੰਜਾਬ ਵਾਲੀ ਕਾਲੀ ਜਰਸੀ ਨਗੀਨਾ, ਗਰਮੀਆਂ ਦਾ ਤੋਹਫਾ। ਹਵਾਨਾ ਐਚ ਐਫ ਗਾਈਆਂ ਨਾਲੋਂ ਵੀ ਸੋਹਣਾ ਤਿਆਰ ਕਰੀ ਬੈਠੀ ਆ, ਵੱਡਾ, ਸ਼ਾਨਦਾਰ ਤੇ ਠੋਸ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋ ਜਿਓ। ਚਾਰੇ ਥਣ ਗੈਪ ਤੇ ਆ, ਹੱਥੀ ਚਵਾਈ ਵਾਲੇ। ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ। ਰੋਕ ਲਈ ਬਾਈ ਇੱਥੇ, ਆਪਾਂ ਨੇੜੇ ਤੋਂ ਥਣ ਦਿਖਾ ਦਿੰਨੇ ਆ ਜੀ। ਦੇਖ ਸਕਦੇ ਹੋ, ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ। ਲੈ ਚੱਲੀ। ਬਾਕੀ ਬਾਈ ਕੱਦ ਕਾਠ ਦੀ ਚੰਗੀ ਆ, ਕੋਈ ਛੋਟੀ ਨਹੀਂ, ਚੰਗੇ ਕੱਦ ਕਾਠ ਦੀ ਆ। ਵਜਨ ਵਜੂਦ ਦੀ ਵੀ ਚੰਗੀ ਆ। ਬਾਈ ਕਹਿੰਦਾ ਮੇਰੇ ਅੰਦਾਜ਼ੇ ਨਾਲ ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦੂਗੀ, ਤੇ ਬਾਕੀ ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ ਤੇ ਬਾਲਾ ਵੀ ਨਹੀਂ ਬਾਈ ਦੁੱਧ ਕੋਈ ਸੋਲਾਂ ਸਤਾਰਾਂ ਦਾ ਆਰਾਮ ਨਾਲ ਹੀ ਦੇ ਜੂ, ਕਿਉਂਕਿ ਹਵਾਨਾ ਦੇਖ ਸਕਦੇ ਹੋ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਅੱਗੇ ਨੂੰ ਵੀ ਸੋਹਣਾ ਤਿਆਰ ਕਰੀ ਬੈਠੀ ਆ ਤੇ ਬੈਕ ਸਾਈਡ ਨੂੰ ਵੀ ਬਣਤਰ ਬਹੁਤ ਸੋਹਣੀ ਆ ਹਵਾਨੇ ਦੀ, ਨੇੜੇ ਤੋਂ ਚੈੱਕ ਕਰ ਸਕਦੇ ਹੋ।
ਸੀਲ ਸਲੱਗ ਪੂਰੀ ਆ ਬਾਈ?
ਪੂਰੀ ਸੀਲ ਲੱਗ ਗਿਆ ਬਾਈ, ਜਿਵੇਂ ਮਰਜ਼ੀ ਭਰਾ ਬੱਚੇ ਚੋਈ ਜਾਣ, ਕੋਈ ਦਿੱਕਤ ਨਹੀਂ।
ਭਲਾ ਜਵਾਕ ਚੋਈ ਜਾਣ ਜੀ। ਠੀਕ ਆ ਬਾਈ। ਮੁੱਲ ਬਾਈ ਇਹਦਾ?
ਇਹਦਾ ਮੁੱਲ ਬਾਈ ਪੈਂਦਾ ਲੈਣ ਦੇਣ ਹੀ ਛਪੰਜਾ ਹਜ਼ਾਰ ਦੀ, ਹਾਂ ਨਾ ਹੀ ਆ।
ਹਾਂ ਨਾ ਹੀ ਹੈ, ਕੱਲੀ ਛੋੜ ਹੀ ਹੋਣੀ ਹੈ।
ਹਾਂਜੀ, ਬਸ ਕੱਲੀ ਛੋੜ ਹੀ ਹੋਣੀ ਆ, ਜਿਹਦੇ ਵਿੱਚੋਂ ਦੋ ਸੌ ਕਰਾ ਲੇ ਕੋਈ, ਸੌ ਕਰਾ ਲੇ।
ਠੀਕ ਹੈ ਜੀ। ਉਹ ਖੁਸ਼ੀ ਨਾਮ ਹੈ ਜਿੰਨੀ ਹੈ।
ਹਾਂ, ਉਹ ਖੁਸ਼ੀ ਨਾਮੇ ਦੀ ਆ, ਲੈਣ ਦੇਣੀ ਆ।
ਠੀਕ ਹੈ ਜੀ।
ਆਪਾਂ ਬਾਹਲੇ ਹਲਾਂ ਜੇ ਨਹੀਂ ਬਲਦੇ ਹੁੰਦੇ ਅਗਲੇ ਨੂੰ ਵੀ ਅਗਲਾ ਐਵੇਂ ਫੋਨ ਲਾ ਕੇ ਡਿਸਟਰਬ ਜਾ ਹੋਈ ਜਾਵੇ।
ਸਹੀ ਗੱਲ ਹੈ ਜੀ।
ਹਾਂਜੀ।
ਬਾਈ ਕਹਿੰਦਾ ਲੈਣ ਦੇਣ ਮੁੱਲ ਛਪੰਜਾ ਹਜ਼ਾਰ ਰੁਪਿਆ, ਸੋਹਣੀ ਜਰਸੀ ਆ ਪੰਜਾਬ ਵਾਲੀ, ਛੋੜ ਛੱਪਾ ਖੁਸ਼ੀ ਨਾਮੇ ਹੋ ਜਾਊਗਾ ਮੌਕੇ ਤੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਦੋ ਨੰਬਰ ਬਾਈ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਆਪਣੇ ਘਰ ਦੀ ਕੋਈ ਗਾਂ ਹੈ, ਇਹ ਆਪਾਂ ਤੋਕੜ ਲਈ ਸੀ।
ਇਹ ਬਾਈ। ਠੀਕ ਹੈ ਜੀ।
ਇਹ ਥੋੜਾ ਜਿਹਾ ਖੜਨ ਦਾ ਕਾਰਨ ਇਹ ਆਏ ਜੇ ਇਹਦੇ ਪੈਰ ਬੰਦ ਆ ਵੈੜ ਦੇ।
ਅੱਛਾ ਜੀ।
ਮੁੰਡੇ ਨੂੰ ਸੱਦਿਆ ਹੋਇਆ, ਉਹ ਘੰਟੇ ਤੱਕ ਆਊਗਾ, ਗਿਆ ਵਾ ਕਿਤੇ, ਤੇ ਪੈਰ ਇਹਦੇ ਬਣਾ ਦੇਣੇ ਆ।
ਠੀਕ ਹੈ ਜੀ। ਠੀਕ ਆ ਬਾਈ।
ਇਹ ਆਪਾਂ ਤੋਕੜ ਹੀ ਲਈ ਸੀ ਕੱਲੀ, ਇਹਨੂੰ ਤਿੰਨ ਮਹੀਨੇ ਲਈ ਨੂੰ ਹੋਏ ਆ।
ਠੀਕ ਆ ਜੀ।
ਅੱਜ ਆਪਣੀ ਇਹ ਦੋ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਆ ਬਾਈ।
ਦੁੱਧ ਇਹ ਥੱਲੇ ਛੇ ਕਿਲੋ ਆ।
ਠੀਕ ਆ ਜੀ। ਥਣਾਂ ਦੀ ਓਕੇ ਆ ਬਾਈ?
ਹਾਂਜੀ, ਥਣਾਂ ਦੀ ਬਾਈ ਜੀ ਬਿਲਕੁਲ ਓਕੇ ਆ, ਭੂਰ ਛਿੱਟੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਜੀ।
ਡਾਕਟਰ ਜਿਹੜਾ ਵੀ ਬੰਦਾ ਆਊਗਾ ਬਾਈ ਜੀ, ਚਾਹੇ ਆਪਦਾ ਲੈ ਕੇ ਆਵੇ, ਚਾਹੇ ਮੇਰੇ ਡਾਕਟਰ ਤੋਂ ਚੈੱਕ ਕਰਾ ਕੇ ਲਿਜਾਵੇ, ਕਿਉਂਕਿ ਇਹਦੀ ਗੱਭ ਦੀ ਗਾਰੰਟੀ ਮੇਰੇ ਘਰ ਦੀ ਆ, ਮੇਰੇ ਘਰੋਂ ਬਾਹਰ ਹੋਊਗੀ ਮੇਰੀ ਗੱਭ ਦੀ ਕੋਈ ਗਾਰੰਟੀ ਨਹੀਂ ਬਾਈ ਜੀ।
ਹਾਂਜੀ। ਸਹੀ ਗੱਲ ਹੈ ਜੀ, ਹੱਕ ਆ। ਸਹੀ ਗੱਲ ਹੈ ਜੀ।
ਕਿਉਂਕਿ ਅੱਗੇ ਮੈਂ ਜਰਸੀ ਵੈੜ ਵੇਚੀ ਆ, ਆਪਾਂ ਗੱਲ ਸਾਫ਼ ਕਰਦੇ ਆ, ਉਹ ਬੰਦੇ ਆਪਣੇ ਯਕੀਨਦਾਰ ਯਕੀਨ ਤੇ ਲੈ ਕੇ ਗਏ, ਆਪਣੀ ਗਾਰੰਟੀ ਵੀ ਫੁੱਲ ਆ, ਵੈੜ ਗੱਭ ਹੋਊਗੀ, ਪਰ ਉਹ ਬੰਦੇ ਚੈੱਕ ਨਹੀਂ ਕਰਾ ਕੇ ਲੈ ਕੇ ਗਏ।
ਹਾਂਜੀ। ਹਾਂਜੀ। ਹਾਂਜੀ।
ਕੱਲ ਨੂੰ ਕੋਈ ਗੱਲਬਾਤ ਹੁੰਦੀ ਆ ਅਗਲੇ ਦੇ ਘਰੇ, ਅਗਲੇ ਦਾ ਆਪਣੇ ਸਿਰ ਲਾਂਭਾ ਰਹੂਗਾ।
ਸਹੀ ਗੱਲ ਹੈ ਜੀ।
ਆਪਾਂ ਨੂੰ ਹੁਣ ਅਗਲੇ ਦੇ ਘਰੇ ਸੌ ਕਿਲੋਮੀਟਰ ਤੇ ਵੈੜ ਗਈ ਆ, ਕੀ ਪਤਾ ਕੀ ਹੋਇਆ ਹੋਊ ਕੀ ਨਹੀਂ ਹੋਣਾ।
ਸਹੀ ਗੱਲ।
ਸਾਹਾਂ ਵਾਲੀ ਚੀਜ਼ ਆ, ਮਹਾਰਾਜ ਸੁੱਖ ਸ਼ਾਂਤੀ ਬਖਸ਼ੇ ਇਹਨਾਂ ਨੂੰ, ਕਰਮਾਂ ਵਾਲੀਆਂ ਨੂੰ, ਜਿਉਂਦੀਆਂ ਵਸਦੀਆਂ ਰਹਿਣ।
ਹਾਂਜੀ।
ਤੇ ਪਰ ਇੰਨੀ ਕੁ ਖੇਚਲ ਜ਼ਰੂਰ ਕਰਿਆ ਕਰੋ ਵੀ ਜਾਂ ਤਾਂ ਡਾਕਟਰ ਨਾਲ ਲੈ ਕੇ ਆਇਆ ਕਰੋ, ਤੇ ਜਾਂ ਬਾਈ ਜੀ ਅਗਲੇ ਦੇ ਡਾਕਟਰ ਤੋਂ ਚੈੱਕ ਕਰਾ ਕੇ ਅਗਲੇ ਦੇ ਘਰੋਂ ਫਿਰ ਪਸ਼ੂ ਕੱਢਿਆ ਕਰੋ।
ਸਹੀ ਗੱਲ ਹੈ। ਸਹੀ ਗੱਲ। ਹੱਕ ਆ ਬਾਈ, ਪੈਸੇ ਲਾਉਣੇ ਆ, ਹੱਕ ਵੀ ਅਗਲਿਆਂ ਦੇ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦੇ ਵੀਰ। ਦੂਜੇ ਸੂਏ ਵਾਸਤੇ ਗੱਭਣ ਆ ਬਾਈ?
ਨਹੀਂ ਬਾਈ ਜੀ, ਇਹ ਤੀਜੇ ਵਾਸਤੇ ਗੱਭਣ ਹੈ। ਗੱਪ ਮਾਰਨ ਨੂੰ ਆਪਾਂ ਮਾਰ ਦਿੰਦੇ ਆ ਵੀ ਦੂਜੇ ਵਾਸਤੇ ਗੱਭਣ ਹੈ, ਪਰ ਇਹ ਗੱਭਣ ਤੀਜੇ ਵਾਸਤੇ ਆ।
ਠੀਕ ਹੈ। ਠੀਕ ਹੈ ਜੀ। ਦੂਜੇ ਸੂਏ ਸੂਈ ਹੋਈ ਆ, ਤੀਜੇ ਵਾਸਤੇ ਦੋ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਸਪੈਸ਼ਲੀ ਬੇਨਤੀ ਆ ਬਾਈ ਦੀ, ਕਹਿੰਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਏ। ਨਹੁੰ ਵਾਕਈ ਬਣਾਉਣ ਵਾਲੇ, ਨਹੁੰ ਦੀ ਹਾਲਤ ਥੋੜੀ ਜਿਹੀ ਖਸਤਾ ਹੀ ਆ। ਬਾਈ ਕਹਿੰਦਾ ਫੋਨ ਲਾਇਆ ਵਾ ਬਾਈ ਨੂੰ, ਗੱਲ ਕਰ, ਉਹ ਥੋੜਾ ਜਿਹਾ ਬਿਜੀ ਹੋਣ ਕਰਕੇ ਘੰਟਾ ਡੂਢ ਘੰਟਾ ਲੇਟ ਆਊ। ਹੋ ਸਕਦਾ ਵੀਡੀਓ ਅਪਲੋਡ ਹੋਣ ਤੋਂ ਪਹਿਲਾਂ ਪਹਿਲਾਂ ਨਹੁੰ ਬਣ ਜਾਣ ਜੀ। ਬਾਕੀ ਸੋਹਣੀ ਆ, ਬਰੀਡ ਵਾਈਜ਼ ਚੰਗੀ ਆ, ਛੇ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, ਚਾਹੇ ਛੇ ਟਾਈਮ ਚੋ ਲਿਓ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ, ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲੇ ਥਣ ਆ ਜੀ। ਦੋ ਮਹੀਨੇ ਦੀ ਚੈੱਕ ਪਾਸ ਜੀ। ਮੁੱਲ ਬਾਈ ਇਹਦਾ?
ਇਹਦਾ ਮੁੱਲ ਲੈਣ ਦੇਣ ਬਾਈ ਪੈਂਦੇ ਹਾਂ ਨਾ ਹੀ ਅਠਾਈ ਹਜ਼ਾਰ ਰੁਪਏ ਦੀ ਆ।
ਠੀਕ ਹੈ, ਜਮਾ ਜਾਇਜ਼ ਮੁੱਲ ਆ। ਬਾਈ ਕਹਿੰਦਾ ਹਾਂ ਨਾ ਅਠਾਈ ਹਜ਼ਾਰ ਰੁਪਈਆ, ਕੱਲੀ ਛੋੜ ਹੀ ਹੋਊਗੀ ਉਹਦੇ ਚ। ਜਿਹਨੂੰ ਕੋਈ ਵੀ ਐਨੀਮਲ ਜਚੂਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।